ਸਤਨਾਮ ਵਾਹਿਗੁਰੂ ਸਾਹਿਬ ਜੀਓ। ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਬਾਬਾ ਨਾਨਕ ਜੀ, ਮਿਹਰ ਭਰਿਆ ਹੱਥ ਰੱਖਣਾ, ਸਭ ਸੰਸਾਰ ਨੂੰ ਇਸ ਕਲਯੁਗ ਤੋਂ ਬਚਾ ਕੇ ਰੱਖਣਾ, ਆਪਣੇ ਚਰਨ ਕਮਲਾਂ ਨਾਲ ਜੋੜਨਾ, ਇਹ ਸਾਡੀ ਬੇਨਤੀ ਹੈ। ਸੋ ਆਓ ਅੱਜ ਦੀ ਸਾਖੀ, ਇੱਕ ਦਿਨ ਦੀ ਗੱਲ ਹੈ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਵੀਹਾਂ ਸਾਲਾਂ ਦੇ ਹੋਏ ਨਾ ਪਿਆਰੀ ਸਾਥ, ਵੀਹ ਵਰਸ਼ ਦੇ ਹੋਏ ਤਾਂ ਨਾਨਕ ਜੀ ਦੀ ਉਹ ਚਾਲੀ ਸੀਗੀ ਜੋ ਪਹਿਲਾਂ ਸੀ ਉਹੀ ਚਾਲੀ ਹੁਣ ਸੀ। ਵੀਹ ਸਾਲ ਦੀ ਉਮਰ ਦੇ ਹੋ ਗਈ, ਹਜੇ ਵੀ ਉਹੀ ਚਾਲੀ। ਜਿਸ ਪਾਸੇ ਇੱਛਾ ਹੋਵੇ ਉਸੇ ਪਾਸੇ ਚਲੇ ਜਾਵਣ, ਜਿੱਥੇ ਬੈਠਣ ਉੱਥੇ ਹੀ ਬੈਠੇ ਰਹਿਣ। ਇਸੇ ਤਰ੍ਹਾਂ ਸਮਾਂ ਬੀਤਦਾ ਗਿਆ। ਇੱਕ ਦਿਨ ਇੱਕ ਅਤੀਤ ਸ਼ਹਿਰ ਦੇ ਬਾਹਰ ਆਏ ਬੈਠਾ। ਉਸ ਦੇ ਪਾਸ ਗੁਰੂ ਨਾਨਕ ਜੀ ਸਹਿਜ ਸੁਭਾਏ ਜਾ ਬੈਠੇ। ਤਾਂ ਨਾਨਕ ਜੀ ਦੇ ਹੱਥ ਵਿੱਚ ਉਸ ਵੇਲੇ ਇੱਕ ਗੜਵਾ ਅਤੇ ਛਾਪ ਸਵਰਨ ਦੀ ਸੀ, ਸੋਨੇ ਦੀ ਛਾਪ, ਇੱਕ ਗੜਵਾ ਹੱਥ ਵਿੱਚ। ਦਾ ਅਤੀਤ ਨੇ ਗੁਰੂ ਨਾਨਕ ਜੀ ਨੂੰ ਪੁੱਛਿਆ, ਅਰੇ ਬਾਲਕ, ਤੂੰ ਕੌਣ ਹੁੰਦਾ ਹੈ ਅਤੇ ਤੇਰਾ ਨਾਉਂ ਕੀ ਹੈ? ਤਾਂ ਸ੍ਰੀ ਗੁਰੂ ਨਾਨਕ ਜੀ ਨੇ ਕਿਹਾ, ਹੇ ਸਾਧ ਜੀ, ਮੇਰਾ ਨਾਉਂ ਤਾਂ ਨਾਨਕ ਨਿਰੰਕਾਰੀ ਹੈ ਅਤੇ ਖੱਤਰੀ ਹੁੰਦਾ ਹਾਂ। ਤਾਂ ਫਿਰ ਅਤੀਤ ਨੇ ਕਿਹਾ, ਹੇ ਨਾਨਕ ਜੀ, ਤੁਮ ਵੀ ਨਿਰੰਕਾਰੀ ਹੋ ਔਰ ਹਮ ਵੀ ਨਿਰੰਕਾਰੀ ਹੈਂ, ਕੁਛ ਖਾਣ ਕੋ ਖਾਣ ਨੂੰ ਦੇ। ਗੁਰੂ ਨਾਨਕ ਜੀ ਨੇ ਛਾਪ ਤੇ ਗੜਵਾ ਅਤੀਤ ਦੇ ਅੱਗੇ ਰੱਖੇ ਰੱਖ ਦਿੱਤਾ। ਅਤੀਤ ਨੇ ਕਿਹਾ, ਅਰੇ ਨਾਨਕ, ਇਹ ਛਾਪ ਗੜਵਾ ਹਮਕੋ ਪਹੁੰਚ ਗਿਆ ਹੈ, ਇਹ ਤੂੰ ਆਪਣੇ ਪਾਸ ਹੀ ਰਹਿਣ ਦੇ। ਤਾਂ ਗੁਰੂ ਨਾਨਕ ਜੀ ਕਿਹਾ, ਦੇਵ ਹੇ ਦੇਵਤਾ ਜੀ, ਮੁਖ ਸਿਉ ਥੂਕ ਜੋ ਡਾਰੀਤੀ ਹੈ, ਉਹ ਫੇਰ ਉਠਾਈਤੀ ਨਹੀਂ। ਕਹਿੰਦੇ ਜਿਹੜੀ ਚੀਜ਼ ਰੱਖ ਦਈਦੀ ਹੈ, ਉਹ ਚੁੱਕੀ ਦੀ ਨਹੀਂ ਹੈਗੀ। ਤਾਂ ਫਿਰ ਅਤੀਤ ਨੇ ਕਿਹਾ, ਅਰੇ ਨਾਨਕ, ਤੂੰ ਅਸਲੀ ਨਿਰੰਕਾਰੀ ਹੈ ਅਤੇ ਹਮ ਨਕਲੀ ਨਿਰੰਕਾਰੀ ਹੈ। ਕਹਿੰਦਾ ਤੂੰ ਅਸਲੀ ਨਿਰੰਕਾਰੀ ਹੈ, ਅਸੀਂ ਨਕਲੀ ਹਾਂ। ਤੇ ਫਿਰ ਗੁਰੂ ਨਾਨਕ ਜੀ ਆਪਣੇ ਘਰ ਉੱਠ ਆਇਆ ਅਰ ਉਹ ਅਤੀਤ ਗੜਵਾ ਅਰ ਛਾਪ ਲੈ ਕਰ ਚੱਲ ਚੱਲਦਾ ਹੋ ਰਿਹਾ। ਤਾਂ ਕਾਲੂ ਗੁਰੂ ਨਾਨਕ ਜੀ ਘਰ ਆਏ ਨੂੰ ਦੇਖ ਕਰ ਪੁੱਛਣ ਲੱਗਾ, ਹੇ ਨਾਨਕ, ਗੜਵਾ ਕਿੱਥੇ ਹੈ, ਛਾਪ ਕਿੱਥੇ ਹੈ? ਤਾਂ ਗੁਰੂ ਨਾਨਕ ਜੀ ਅੱਗੇ ਚੁੱਪ ਚਾਪ ਕਰ ਰਹੇ ਅਤੇ ਬੋਲੇ ਨਹੀਂ ਕੁਛ ਵੀ। ਤਾਂ ਕਾਲੂ ਬਹੁਤ ਬਹੁਤ ਗੁੱਸੇ ਹੋਇਆ। ਗੁੱਸੇ ਹੋਏ ਕਰ ਆਖਣ ਲੱਗਾ, ਜਾ ਬਾਬਾ, ਮੇਰੇ ਘਰੋਂ ਨਿਕਲ ਜਾ, ਮੈਂ ਤੈਨ ਮੈਂ ਤੇਰਾ ਫਰੂ ਨਹੀਂ, ਬਹੁਤ ਭੌਂਕ ਚੌਂਕ ਰਿਹਾ ਹਾਂ, ਤੂੰ ਸਮਝਦਾ ਕੁਝ ਨਹੀਂ, ਮੇਰੇ ਆਖਣ ਦੀ ਬਾਤ ਤੇਰੇ ਮਨ ਵਿੱਚ ਕੋਈ ਨਹੀਂ ਪੈ ਆਉਂਦੀ, ਨਾ ਤੂੰ ਮੇਰੇ ਕਹੇ ਸਮਝਦਾ ਹੈ। ਰਾਏ ਨੇ ਰਾਏ ਬੁਲਾਰ ਨੇ ਇਹ ਬਾਤ ਸੁਣਕਰ ਕਾਲੂ ਨੂੰ ਬੁਲਾਇਆ। ਜਿਸ ਵਕਤ ਕਾਲੂ ਆਇਆ ਤਾਂ ਰਾਏ ਬੁਲਾਰ ਨੇ ਆਖਿਆ, ਅਬੇ ਕਾਲੂ, ਵਤ ਕਿਆ ਹੋਇਆ, ਕੀ ਗੱਲ ਹੋ ਗਈ? ਤਾਂ ਕਾਲੂ ਨੇ ਕਿਹਾ, ਰਾਏ ਜੀ, ਭਸ ਹੋਇਆ, ਛਾਪ ਅਰ ਗੜਵਾ ਕਿਤੇ ਵੱਲ ਸਿੱਟ ਆਇਆ ਹੈ, ਜਾਣਿਆ ਨਹੀਂ ਜਾਂਦਾ। ਕਿਆ ਕੀਤੋਸ? ਰਾਏ ਆਖਿਆ, ਕਾਲੂ, ਨਾਨਕ ਨੂੰ ਜੈਰਾਮ ਪਾਸ ਘੱਲ ਦਿੰਦਾ ਹਾਂ ਦਿੰਦੇ ਹਾਂ, ਇੱਥੇ ਤੂੰ ਵੀ ਰੋਜ਼ ਖਪਦਾ ਹੈ ਤੇ ਨਾਨਕ ਵੀ ਰੰਜ ਰੱਖਦਾ ਰਹਿੰਦਾ ਹੈ, ਇੱਥੇ ਹੀ ਕੁਛ ਕੰਮ ਕਾਰ ਕਰੇਗਾ। ਕਾਲੂ ਆਖਿਆ, ਜੀ ਜਿਵੇਂ ਤੁਹਾਡੀ ਰਜਾਏ। ਇੱਕ ਚਿੱਠੀ ਆਪਣੇ ਦਸਤਖਤੀ ਲਿਖੀ ਲਿਖ ਦਿੱਤੀ। ਚਿੱਠੀ ਵਿੱਚ ਲਿਖ ਇਹ ਲਿਖਿਆ, ਭਾਈਆ ਜੈਰਾਮ, ਅਸਾਂ ਨਾਨਕੀ ਨਾਨਕ ਜੀ ਨੂੰ ਤੇਰੇ ਪਾਸ ਭੇਜਿਆ, ਤੁਸਾਂ ਇਸ ਦੀ ਖਾਤਰ ਕਰਨੀ, ਜੋ ਕੁਝ ਤੁਸਾਂ ਪਾਸੋਂ ਹੋਵੇ ਹੋਇਆਵੇ ਸੋ ਢਿੱਲ ਨਹੀਂ ਕਰਨੀ।
ਕਿਸੇ ਕੰਮ ਤੇ ਲਾਈ ਲਾਈ ਦੇਣਾ ਨਾਨਕ ਜੀ ਨੂੰ ਸਾਲਾ ਕਰਕੇ ਨਾ ਜਾਣੀ, ਇਹ ਖੁਦਾ, ਇਹ ਰੱਬ ਹੈ, ਇਹ ਪਰਮਾਤਮਾ ਹੈ, ਇਹ ਖੁਦਾ ਹੈ। ਇਹ ਚਿੱਠੀ ਦਿੱਤੀ। ਨਾਨਕ ਜੀ ਰਾਏ ਨੂੰ ਮਿਲ ਕੇ ਤਿਆਰ ਹੋਏ। ਫਿਰ ਨਾਨਕ ਜੀ ਮਾਤਾ ਪਿਤਾ ਨੂੰ ਮਿਲ ਕੇ ਟੁਰਨ ਲੱਗੇ ਤਾਂ ਮਾਤਾ ਬੈਰਾਗ ਕਰਨ ਲੱਗੀ, ਆਖਣ ਲੱਗੀ ਆਖਣ ਲੱਗੀ ਨਾਨਕ ਮੇਰੇ ਪਾਸ ਸੀ ਤਾਂ ਧਰਵਾਸ ਸੀ, ਹੁਣ ਪਰਦੇਸ ਚੱਲਿਆ ਹੈ, ਕਿਆ ਜਾਣੇ ਆਵੇਂਗਾ ਕਿ ਨਾ ਆਵੇ। ਤਾਂ ਨਾਨਕ ਜੀ ਆਖਿਆ, ਮਾਤਾ ਅਸੀਂ ਇੱਥੇ ਤੁਹਾਡਾ ਕੰਮ ਕੀ ਕਰਦੇ ਹਾਂ, ਉੱਥੇ ਅਸਾਂ ਕੀ ਕਰਨਾ ਹੈ? ਮਾਤਾ ਨੇ ਕਿਹਾ, ਪੁੱਤਰ ਕੰਮ ਭਾਵੇਂ ਕਰਦਾ ਸੈਂ ਜਾਂ ਨਹੀਂ, ਮੇਰੇ ਪੁੱਤਰ ਮੇਰੇ ਨੇਤਰ ਤਾਂ ਠੰਡੇ ਸਨ, ਮੇਰੇ ਸਾਹਮਣੇ ਤਾਂ ਸੀ, ਭਾਣੇ ਸਾਰਾ ਜਹਾਨ ਲੱਖ ਵਸਦਾ ਸੀ। ਤਾਂ ਸ਼੍ਰੀ ਸ਼੍ਰੀ ਨਾਨਕ ਜੀ ਕਿਰਪਾ ਦ੍ਰਿਸ਼ਟੀ ਕਰਕੇ ਮਾਤਾ ਦਾ ਮੋਹ ਦੂਰ ਕਰਕੇ ਕਿਹਾ, ਮਾਤਾ ਜੀ ਪਰਮੇਸ਼ਰ ਸਿਮਰਨ ਕਰਨਾ, ਹੋਰ ਸਭ ਨੂੰ ਮਿਲ ਕਰ ਅਰ ਬਾਲੇ ਨੂੰ ਨਾਲ ਲੈ ਕਰ ਕਿਰਪਾ ਦ੍ਰਿਸ਼ਟੀ ਸੇ ਉੱਥੇ ਵਿਦਿਆ ਵਿਦਿਆ ਹੋਏ। ਤਾਂ ਨਾਨਕ ਜੀ ਤਲਵੰਡੀ ਤੋਂ ਪੰਜਵੇਂ ਦਿਨ ਸੁਲਤਾਨਪੁਰ ਜਾਏ ਵੜੇ, ਜਾ ਪਹੁੰਚੇ। ਪੰਦਰਾਂ ਸੌ ਸੰਨ ਪੰਦਰਾਂ ਸੌ ਚੁਤਾਲੀ ਮੱਘਰ ਸੁਦੀ ਸੱਤਵੀਂ ਨੂੰ ਨਾਨਕ ਜੀ ਬੇਬੇ ਨਾਨਕੀ ਜੀ ਨੂੰ ਜਾਏ ਮਿਲੇ। ਤਾਂ ਬੇਬੇ ਨਾਨਕੀ ਗੁਰੂ ਨਾਨਕ ਜੀ ਗੁਰੂ ਨਾਨਕ ਦੀਆਂ ਪੈਰਾਂ 'ਤੇ ਢਹਿ ਪਈ। ਤਾਂ ਗੁਰੂ ਨਾਨਕ ਜੀ ਕਿਹਾ, ਬੇਬੇ ਤੂੰ ਵੱਡੀ ਹੈ, ਸਗੋਂ ਮੈਂ ਤੇਰਿਆਂ ਪੈਰਾਂ 'ਤੇ ਪਵਾਂ ਕਿ ਤੂੰ ਮੇਰਿਆਂ ਪੈਰਾਂ 'ਤੇ ਪਵੇਂ? ਤਾਂ ਬੇਬੇ ਨਾਨਕ ਜੀ ਨੇ ਕਿਹਾ, ਭਾਈ ਜੀ ਤੁਸੀਂ ਸੱਚ ਆਖਦਾ ਤੂੰ ਸੱਚ ਆਖਦਾ ਹੈ, ਪਰ ਜੇ ਤੂੰ ਆਦਮੀ ਹੋਵੇਂ ਤਾਂ ਇਹ ਬਾਤਾਂ ਕਰਾਂ। ਤੂੰ ਤੂੰ ਮੈਨੂੰ ਪਰਮੇਸ਼ਰ ਹੀ ਨਜ਼ਰ ਆਉਂਦਾ, ਤੂੰ ਮੈਨੂੰ ਰੱਬ ਹੀ ਨਜ਼ਰ ਆਉਂਦਾ। ਅੱਗੋਂ ਜੈਰਾਮ ਘਰ ਨਹੀਂ ਆਇਆ ਆਹਾ। ਤਾਂ ਬੇਬੇ ਨਾਨਕੀ ਜੀ ਨੇ ਗੁਰੂ ਨਾਨਕ ਜੀ ਨੂੰ ਪੀੜਾ ਪਾਏ ਪੀੜਾ ਪੀੜੇ 'ਤੇ ਬਿਠਾ ਦਿੱਤਾ। ਬਾਬਾ ਜੀ ਬੈਠ ਗਏ ਤੇ ਲੱਗੀ ਪੁੱਛਣ, ਕਿਉਂ ਭਾਈ ਬਹੁਤ ਖੁਸ਼ੀ ਹੋ ਰਹੀ ਹੋਈ? ਤਾਂ ਗੁਰੂ ਨਾਨਕ ਜੀ ਵਾਰਤਾ ਕਰਨ ਲੱਗੇ।
ਆਹੀ ਇਚਰਾਂ ਨੂੰ ਜੈਰਾਮ ਵੀ ਇੰਨੇ ਨੂੰ ਜੈਰਾਮ ਵੀ ਘਰ ਆ ਗਿਆ ਤੇ ਆਏ ਕਰ ਦੇਖੇ ਤਾਂ ਨਾਨਕ ਜੀ ਘਰ ਬੈਠਾ ਹੈ ਅਤੇ ਗੁਰੂ ਨਾਨਕ ਜੀ ਨੇ ਵੀ ਡਿੱਠਾ ਜੋ ਜੀਜਾ ਵੀ ਆਇਆ। ਤਾਂ ਗੁਰੂ ਨਾਨਕ ਜੀ ਉਸਦੇ ਹੀ ਉੱਠਦੇ ਹੀ ਜੈਰਾਮ ਦੇ ਪੈਰਾਂ 'ਤੇ ਢਹਿ ਪਏ ਅਤੇ ਜੈਰਾਮ ਵੀ ਮਹਾ ਸਿਆਣਾ ਸੀ ਤੇ ਜੈਰਾਮ ਨੇ ਗੁਰੂ ਨਾਨਕ ਜੀ ਦੇ ਹੱਥ ਪਕੜ ਲਿੱਤੇ ਅਤੇ ਆਪ ਗੁਰੂ ਨਾਨਕ ਜੀ ਦੇ ਪੈਰਾਂ 'ਤੇ ਪੈਰਾਂ 'ਤੇ ਹੱਥ ਰੱਖੇ। ਤਾਂ ਗੁਰੂ ਨਾਨਕ ਜੀ ਕਿਹਾ, ਜੀਜਾ ਜੀ, ਇਹ ਪੁੱਠੀ ਰੀਤ ਕਿਉਂ ਕੀਤੀ? ਤਾਂ ਜੈਰਾਮ ਨੇ ਕਿਹਾ, ਹੇ ਨਾਨਕ ਜੀ, ਤੁਸੀਂ ਜਾਣਦੇ ਹੋਵੋਗੇ ਜੋ ਤੁਸੀਂ ਸਾਲਾ ਜੀਜਾ ਆਏ ਔਰ ਮੈਂ ਤਾਂ ਤੁਹਾਨੂੰ ਪਰਮੇਸ਼ਰ ਕਰਕੇ ਹੀ ਜਾਣਦਾ, ਔਰ ਮੇਰੇ ਭਾਗ ਵੱਡੇ ਹੋਏ ਹਨ ਜੋ ਤੁਸੀਂ ਮੇਰੇ ਪਾਸ ਆਏ ਪਹੁੰਚੇ ਹੋ ਔਰ ਮੈਨੂੰ ਦਰਸ਼ਨ ਦਿੱਤਾ ਔਰ ਮੈਂ ਨਿਹਾਲ ਹੋਇਆ ਹਾਂ, ਮੈਂ ਨਿਹਾਲ ਹੋਇਆ ਹਾਂ। ਹੁਣ ਤੁਸੀਂ ਕਰੋ ਕੁਛ ਕਰੋ ਕੁਛ ਨਹੀਂ ਔਰ ਬੈਠ ਕੇ ਸਹਿਜ ਨਾਲ ਪਰਮੇਸ਼ਰ ਦੇ ਗੁਣ ਗਾਓ ਔਰ ਗੁਜਰਾਨ ਕਰੋ। ਤਾਂ ਗੁਰੂ ਨਾਨਕ ਜੀ ਅੱਗੋਂ ਕਿਹਾ, ਭਲਾ ਜੀਜਾ ਜੀ, ਜੇ ਕੁਛ ਕਿਰਤ ਹੋਵੇ ਹੋਏ ਆਵੇ ਤਾਂ ਬਹੁਤ ਭਲੀ ਗੱਲ ਹੈ। ਤੇ ਜੈਰਾਮ ਨੇ ਆਖਿਆ, ਭਾਈ ਜੀ, ਜੇ ਤੁਹਾਡੀ ਤੇ ਸਾਡੇ ਜੀ ਵਿੱਚ ਉਪਜੀ ਹੈ ਤਾਂ ਇਹ ਭਲੀ ਗੱਲ ਹੈ। ਤਾਂ ਜੈਰਾਮ ਨੇ ਪੁੱਛਿਆ, ਹੇ ਨਾਨਕ ਜੀ, ਤੁਸੀਂ ਕੁਛ ਤੁਰਕੀ ਵੀ ਪੜ੍ਹੇ ਹੋ? ਤਾਂ ਗੁਰੂ ਜੀ ਗੁਰੂ ਨਾਨਕ ਜੀ ਨੇ ਕਿਹਾ, ਜੀਜਾ ਜੀ, ਅਸੀਂ ਹਿੰਦੀ ਹਿੰਦਗੀ ਪੜ੍ਹੇ ਹਾਂ। ਤੇ ਜੈਰਾਮ ਨੇ ਕਿਹਾ, ਸ਼੍ਰੀ ਨਾਨਕ ਜੀ, ਮੈਂ ਤੁਹਾਨੂੰ ਮੋਦੀ ਖਾਨਾ ਨਵਾਬ ਦਾ ਲੈ ਦੇਵਾਂ? ਤਾਂ ਗੁਰੂ ਨਾਨਕ ਜੀ ਆਖਿਆ, ਕਿਹੜੇ ਕਿਹੜੇ ਨਵਾਬ ਦਾ ਮੋਦੀ ਖਾਨਾ ਲੈ ਦੇਵੇਂ ਲੈ ਦਿੰਦੇ ਹੋ? ਤਾਂ ਜੈਰਾਮ ਨੇ ਕਿਹਾ, ਨਾਨਕ ਜੀ, ਨਵਾਬ ਦੌਲਤ ਖਾਨ ਲੋਧੀ ਹੈ, ਇਸ ਦਾ ਮੋਦੀ ਖਾਨਾ ਵੱਡਾ ਹੈ। ਤੁਹਾਡੇ ਪਾਸੋਂ ਜੇਕਰ ਹੋਵੇ ਹੋਏ ਆਵੇ ਤਾਂ ਮੈਂ ਕਿਰਤ ਉਹ ਕਿਰਤ ਕਰੋ। ਤਾਂ ਗੁਰੂ ਨਾਨਕ ਜੀ ਕਿਹਾ, ਭਲਾ ਭਾਈ ਜੈ ਰਾਮ ਜੀ, ਜੇਕਰ ਕਰਤਾਰ ਨਿਬਾਹ ਕਰ ਕਰ ਦੇਵੇਗਾ ਤਾਂ ਅਸੀਂ ਉਹ ਕਿਰਤ ਕਰਾਂਗੇ। ਤਾਂ ਗੁਰੂ ਨਾਨਕ ਜੀ ਦੀ ਭੈਣ ਬੇਬੇ ਨਾਨਕ ਜੀ ਬੋਲੀ, ਭਾਈ ਜੀ, ਤੂੰ ਤਾਂ ਪਰਮੇਸ਼ਰ ਦਾ ਰੂਪ ਹੈ, ਜੈਸਾ ਰਿਜ਼ਕ ਪਰਮੇਸ਼ਰ ਨੇ ਦਿੱਤਾ ਹੈ ਤੂੰ ਵੀ ਬੈਠਾ ਖਾ ਅਤੇ ਅਸੀਂ ਵੀ ਪਰਮੇਸ਼ਰ ਦੇ ਦਿੱਤੇ ਵਿੱਚੋਂ ਖਾਂਦੇ ਹਾਂ। ਤੂੰ ਇਹਨਾਂ ਜੰਜਾਲਾਂ ਵਿੱਚ ਨਾ ਪਾਓ। ਤੂੰ ਨਾਨਕ ਨਿਰੰਕਾਰੀ ਨਿਰੰਕਾਰ ਜੀ ਹੈ, ਨਿਰੰਕਾਰ ਦਾ ਭਗਤ ਹੈ ਅਤੇ ਫਿਕਰਾਂ ਦਾ ਦੋਸਤ ਦੌਲਤ ਦੌਲਤ ਮਿਲਣੇ ਵਾਲਾ ਹੈ। ਅੱਗੋਂ ਗੁਰੂ ਨਾਨਕ ਜੀ ਕਿਹਾ, ਭਲਾ ਬੇਬੇ ਜੀ, ਜਿਵੇਂ ਤੁਸੀਂ ਆਖੋ ਸੋ ਤਿਵੇਂ ਹੀ ਕਰਾਂਗਾ ਅਤੇ ਕਿਰਤ ਕਰਕੇ ਖਰੀਦਾ ਖਾਈਦਾ ਹੈ ਤਾਂ ਪਵਿੱਤਰ ਹੋਈ ਹੋਈਦਾ। ਔਰ ਤੁਸਾਂ ਵੀ ਇਹੋ ਕਿਹਾ ਹੈ ਕਿ ਹੱਕ ਹਲਾਲ ਕਰਕੇ ਖਾਣਾ ਭਲਾ ਹੈ। ਤਾਂ ਨਾਨਕ ਜੀ ਨਾਨਕੀ ਜੀ ਨੇ ਕਿਹਾ, ਭਲਾ ਭਾਈ ਜੀ, ਇਉਂ ਤੁਹਾਡੀ ਮਰਜ਼ੀ, ਜੋ ਤੁਹਾਡੇ ਜੀਅ ਵਿੱਚ ਉਪਜੀ ਹੈ ਸੋਈ ਭਲੀ ਗੱਲ ਹੈ। ਤਾਂ ਫਿਰ ਨਾਨਕੀ ਜੀ ਨੇ ਜੈ ਰਾਮ ਨੂੰ ਪੁੱਛਿਆ, ਜੋ ਜੀ ਇਸ ਦੇ ਹਾਲ ਦੇ ਆਪ ਮਹਰਮ ਹੋ ਮਹਿਰਮ ਹੋ ਕਿ ਨਹੀਂ ਜੀ? ਤਾਂ ਜੈ ਰਾਮ ਬੋਲਿਆ, ਹੇ ਬੰਦੀ ਜੀ, ਪਰਮੇਸ਼ਰ ਦੀ ਮੈਂ ਮਹਿਰਮ ਹਾਂ। ਤਾਂ ਨਾਨਕੀ ਜੀ ਆਖਿਆ, ਸੁਣੋ ਜੀ, ਇਸ ਦੀ ਕਥਾਉ ਕਹਾਣੀ ਵੀ ਕਰੀਏ, ਇਹਦਾ ਮੰਗਣਾ ਵੀ ਕਰੀਏ ਕਿਤੇ, ਤਾਂ ਇਸ ਦਾ ਗ੍ਰਸਤ ਨਾਲ ਮੋਹ ਪੈ ਜਾਏਗਾ, ਤਾਂ ਇਸ ਪਾਸੋਂ ਕਿਰਤ ਵੀ ਹੋ ਜਾਵੇਗੀ ਹੋ ਜਾਵੇਗੀ। ਜੈ ਰਾਮ ਨੇ ਕਿਹਾ, ਬੰਦੀ ਪਰਮੇਸ਼ਰ ਦੀ, ਜਾਂ ਇਹ ਕਿਰਤ ਲੱਗੇਗਾ ਤਾਂ ਕੋਈ ਖਤਰੇਟਾ ਇਸ ਦੀ ਕਹਾਣੀ ਵੀ ਕਰ ਆ ਜਾਸੀ। ਉਤਾਵਲੀ ਨਾ ਹੋ, ਪਰਮੇਸ਼ਰ ਨੂੰ ਚਿੱਤ ਕਰ, ਸਭ ਕੁਛ ਅੱਛਾ ਹੋ ਜਾਵੇਗਾ। ਮਨੁੱਖਾਂ ਨੂੰ ਕਿਰਤ ਕਰਕੇ ਖਾਣਾ ਵਾਜਬ ਹੈ। ਜਾਂ ਇਹ ਕਿਰਤ ਲੱਗੇਗੀ, ਚਾਰ ਪੈਸੇ ਇਸ ਦੇ ਪਾਸ ਹੋਣਗੇ, ਇੱਜ਼ਤ ਇਤਬਾਰ ਬਣੇਗਾ, ਤਾਂ ਦੇਖ ਕੇ ਲੋਕ ਕਹਾਣੀ ਵੀ ਕਰ ਦੇਣਗੇ, ਪਰਮੇਸ਼ਰ ਅੱਛੀ ਕਰੇਗਾ। ਤਾਂ ਨਾਨਕੀ ਜੀ ਨੇ ਆਖਿਆ, ਭਲਾ ਜੀ, ਮੈਂ ਤਾਂ ਤੁਹਾਡੇ ਕੋਲੋਂ ਸਿਆਣੀ ਨਹੀਂ, ਪਰ ਜੀ ਤੁਹਾਡੀ ਤੁਹਾਨੂੰ ਆਖ ਸਕਣ ਆਖ ਸਕਣ ਛੱਡਣਾ ਆਖ ਸਕਣ ਆਖ ਛੱਡਣਾ। ਤਾਂ ਜੈ ਰਾਮ ਨੇ ਮੱਘਰ ਸੂਹ ਦੀ ਚੌਦਸ ਨੂੰ ਬੇਬੇ ਨਾਨਕੀ ਜੀ ਦਾ ਨਵਾਬ ਦੌਲਤ ਖਾਨ ਮੱਘਰ ਸੁਦੀ ਚੌਦਸ ਨੂੰ ਬਾਬੇ ਨਾਨਕ ਜੀ ਦਾ ਨਵਾਬ ਦੌਲਤ ਖਾਨ ਨਾਲ ਮੇਲ ਕਰਾਇਆ ਤਾਂ ਬਾਬਾ ਨਾਨਕ ਜੀ ਅਤੇ ਜੈਰਾਮ ਅਗਲੇ ਦਿਨ ਨਵਾਬ ਪਾਸ ਗਏ। ਜੈਰਾਮ ਨੇ ਆਖਿਆ, ਨਵਾਬ ਜੀ, ਆਪ ਮੋਦੀਖਾਨੇ ਵਾਸਤੇ ਕਿਹਾ ਸੀ, ਸੋ ਇਹ ਨਾਨਕ ਨਾਮ ਇਸ ਦਾ ਹੈ। ਮੋਦੀਖਾਨੇ ਜਾਇ ਕਰ ਕੰਮ ਕੰਮ ਨੂੰ ਕੰਮ ਇਸ ਨੂੰ ਦਿਓ। ਮੋਦੀਖਾਨੇ ਦਾ ਕੰਮ ਕਹਿੰਦੇ ਇਸ ਨੂੰ ਦਿਓ। ਨਵਾਬ ਦੇਖ ਕਰ ਖੁਸ਼ੀ ਹੋਇਆ ਅਤੇ ਕਿਹਾ, ਹੇ ਜੈਰਾਮ, ਇਹ ਬਹੁਤ ਹੁਸ਼ਿਆਰ ਨਜ਼ਰ ਆਉਂਦਾ ਹੈ, ਮੋਦੀਖਾਨਾ ਬਹੁਤ ਅੱਛਾ ਚਲਾਏਗਾ। ਸੋ ਬੜੀ ਪ੍ਰਸੰਨਤਾ ਨਾਲ ਨਵਾਬ ਕੋਲੋਂ ਜੈਰਾਮ ਨੇ ਮੋਦੀਖਾਨਾ ਗੁਰੂ ਨਾਨਕ ਜੀ ਨੂੰ ਦਵਾਇਆ। ਬੇਬੇ ਜੀ ਨੂੰ ਬਹੁਤ ਖੁਸ਼ੀ ਹੋਈ ਜੋ ਭਾਈ ਕਿਰਤ ਕਰਨ ਲੱਗਾ ਹੈ। ਸੋ ਅੱਗੇ ਦੀ ਸਾਖੀ ਮੋਦੀਖਾਨੇ ਦੀ ਚੱਲਣੀ ਹੈ। ਮੋਦੀਖਾਨਾ ਕਿਸ ਤਰ੍ਹਾਂ ਮਹਾਰਾਜ ਨੇ ਚਲਾਇਆ। ਤਾਂ ਅੱਜ ਅੱਜ ਜੈ ਭਾਈਆ ਭਾਈਆ ਜੀ ਨਾਨਕ ਜੀ ਨੂੰ ਮੋਦੀਖਾਨੇ ਵਿੱਚ ਲਵਾਇਆ ਲਵਾਏ ਹਨ। ਸੋ ਕੱਲ੍ਹ ਰੋਜ਼ ਮੋਦੀਖਾਨੇ ਦੀ ਗੱਲਬਾਤ ਸ਼ੁਰੂ ਹੋਏਗੀ। ਸੋ ਇੱਥੇ ਖਿਮਾ ਦੇ ਜਾਚਕ ਹਾਂ ਪਿਆਰੇ ਸਾਧ ਸੰਗਤ। ਸੋ ਜ਼ਰੂਰ ਸੁਣਿਆ ਕਰੋ, ਸਾਖੀ ਨੂੰ ਮਨ ਚਿੱਤ ਕਰਕੇ ਸੁਣੋ। ਮਹਾਰਾਜ ਨੇ ਦੁਨੀਆ ਵਿੱਚ ਆ ਕੇ ਸਾਰੇ ਕੰਮ ਕੀਤੇ, ਬੈਰਾਗੀ ਵੀ ਹੋਏ, ਕਿਰਤ ਵੀ ਕੀਤੀ, ਮੋਦੀਖਾਨਾ ਵੀ ਚਲਾਇਆ ਤੇ ਕਿੱਥੇ ਕਿੱਥੇ ਨਹੀਂ ਗਏ, ਉਦਾਸੀਆਂ ਕਿੱਥੇ ਕਿੱਥੇ ਸਾਰੀ ਅੱਗੇ ਆਉਣੀ ਹੈ। ਤੇ ਉਸ ਮਹਾਰਾਜ ਨੂੰ ਹਮੇਸ਼ਾ ਯਾਦ ਕਰਿਆ ਕਰੋ ਸਵੇਰੇ ਸ਼ਾਮ, ਤੇ ਇਹਨਾਂ ਦੀਆਂ ਸਾਖੀਆਂ ਸੁਣ ਸੁਣ ਕੇ ਆਪਣੇ ਬੱਚਿਆਂ ਨੂੰ ਵੀ ਸੁਣਾਓ, ਜੋ ਸਿੱਖ ਧਰਮ, ਗੁਰੂ ਨਾਨਕ ਦਾ ਧਰਮ ਚੜ੍ਹਦੀਆਂ ਕਲਾਂ ਵਿੱਚ ਜਾਵੇ। ਸੋ ਆਓ ਇੱਥੇ ਹੀ ਖਿਮਾ ਦੇ ਜਾਚਕ ਹਾਂ। ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।